ਆਖਿਰਕਾਰ ਇਹ ਅਫਵਾਹਾਂ ਕਿੱਦਾਂ ਚੱਲਦੀਆਂ ਨੇ ਜੋ ਸੁਰਖੀਆਂ ਬਣ ਜਾਂਦੀਆਂ ਨੇ?
ਸੁਨੀਲ ਜਾਖੜ ਦੇ ਜਿਹੜਾ ਕਿ ਅਸਤੀਫੇ ਦੀ ਜਿਉਂ ਹੀ ਖਬਰ ਚੱਲੀ।
ਤੁਸੀਂ ਵੇਖ ਰਹੇ ਹੋ ਕੱਪੜਛਾਣ ਤੇ ਮੇਰੇ ਨਾਲ ਮੌਜੂਦ ਨੇ ਅੱਜ ਪ੍ਰੋਗਰਾਮ ਦੇ ਵਿੱਚ ਸਾਡੇ ਸੀਨੀਅਰ ਪੱਤਰਕਾਰ ਪਰਮਿੰਦਰ ਸਿੰਘ ਜਟਪੁਰੀ। ਜਟਪੁਰੀ ਸਾਹਿਬ, ਬਹੁਤ ਬਹੁਤ ਸਵਾਗਤ ਹੈ ਮੋਟੋ ਕੱਪੜਛਾਣ।
ਸਤਿ ਸ਼੍ਰੀ ਅਕਾਲ ਜੀ ਸਾਰੇ ਸਰੋਤਿਆਂ ਨੂੰ।
ਤੇ ਕੱਪੜਛਾਣ ਦੇ ਵਿੱਚ ਅੱਜ ਮੁੱਖ ਤੌਰ ਤੋਂ ਜਿਹੜੀਆਂ ਸਿਆਸੀ ਤੌਰ ਤੇ ਸਵੇਰ ਤੋਂ ਭੰਬਲ ਭੂਸਾ ਜਿਨ੍ਹਾਂ ਖਬਰਾਂ ਕਰਕੇ ਪੈ ਰਿਹਾ ਸੀ, ਸਭ ਤੋਂ ਵੱਡੀ ਖਬਰ ਜਟਪੁਰੀ ਸਾਹਿਬ ਉਹਦੇ 'ਚ ਸੀਗੀ ਸੁਨੀਲ ਜਾਖੜ ਦੇ ਅਸਤੀਫੇ ਦੀ। ਉਹਦੇ ਬਾਰੇ ਵੀ ਪੂਰੀ ਗੱਲਬਾਤ ਕਰੂੰਗਾ ਤੇ ਨਾਲ ਹੀ ਪੰਜਾਬ ਸੀਐਮ ਦੇ ਸਿਹਤ ਦੀ ਹਾਲ ਕਿੱਦਾਂ ਹੁਣ ਉਹ ਵੀ ਜਾਣਾਂਗੇ ਤੇ ਨਾਲ ਹੀ ਜਿਹੜੇ ਪੰਚਾਇਤੀ ਚੋਣਾਂ ਨੂੰ ਲੈ ਕੇ ਸਿਆਸੀ ਸਰਗਰਮੀਆਂ ਸ਼ੁਰੂ ਹੋ ਗਏ ਨੇ ਉਹਦੇ ਤੇ ਵੀ ਗੱਲਬਾਤ ਕਰਾਂਗੇ। ਤੇ ਸਭ ਤੋਂ ਪਹਿਲਾਂ ਮੁੱਖ ਤੌਰ ਤੇ ਜਿਹੜੀ ਇੱਕ ਖਬਰ ਆਈ ਅਸਤੀਫੇ ਦੀ ਪੰਜਾਬ ਭਾਜਪਾ ਦੇ ਪ੍ਰਧਾਨ ਦੀ, ਤੇ ਬਾਅਦ ਵਿੱਚ ਉਹ ਖਬਰ ਜਿਹੜੀ ਆ ਉਹ ਪੂਰੀ ਝੂਠੀ ਨਿਕਲੀ। ਆਖਿਰਕਾਰ ਇਹ ਅਫਵਾਹਾਂ ਕਿੱਦਾਂ ਚੱਲਦੀਆਂ ਨੇ ਜੋ ਸੁਰਖੀਆਂ ਬਣ ਜਾਂਦੀਆਂ ਨੇ?
ਜੀ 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 ਸੁਨੀਲ ਜੀ, ਬੜੀ ਅੱਜ ਬਾਕੀ ਸਵੇਰ ਤੋਂ ਜਿਹੜੀ ਹੈਗੀ ਆ ਚੱਲ ਰਹੀ ਸੀ ਅਸਤੀਫੇ ਦੀ ਅਫਵਾਹ, ਉਹਨੇ ਇੱਕਦਮ ਜਿਹੜਾ ਹੈਗਾ ਧਿਆਨ ਜਿਹੜਾ ਸਾਰੇ ਰਾਜਸੀ ਹਲਕਿਆਂ ਦਾ ਜਿਹੜਾ ਹੈਗਾ ਧਿਆਨ ਉਧਰ ਕੇਂਦਰਿਤ ਕਰ ਦਿੱਤਾ ਸੁਨੀਲ ਜਾਖੜ ਦੇ ਅਸਤੀਫੇ ਵੱਲ, ਕਿਉਂਕਿ ਪਹਿਲਾਂ ਹੀ ਉਹ ਜਿਹੜੇ ਹੈਗੇ ਆ ਕਾਂਗਰਸ ਨੂੰ ਅਲਵਿਦਾ ਆਖ ਕੇ ਵੱਡੇ ਕੱਦ ਦੇ ਆਗੂ ਨੇ ਸੁਨੀਲ ਜਾਖੜ, ਕਿਉਂਕਿ ਉਹਨਾਂ ਦਾ ਸਿਆਸੀ ਜਿਹੜੇ ਹੈਗੇ ਆ ਕਾਂਗਰਸੀ ਉਹਨਾਂ ਦਾ ਪੁਰਾਣਾ ਉਹਨਾਂ ਦਾ ਘਰਾਣਾ ਸਿਆਸੀ ਜਿਹੜਾ ਹੈਗਾ ਪੁਰਖੇ ਵੀ ਉਹਨਾਂ ਦੇ ਜਿਹੜੇ ਹੈਗੇ ਕਾਂਗਰਸ ਦੇ ਵਿੱਚ ਵੱਡੇ ਅਹੁਦਿਆਂ ਤੇ ਰਹੇ ਨੇ। ਸੁਨੀਲ ਜਾਖੜ ਦੇ ਜਿਹੜਾ ਕਿ ਅਸਤੀਫੇ ਦੀ ਜਿਉਂ ਹੀ ਖਬਰ ਚੱਲੀ ਤਾਂ ਸੋਸ਼ਲ ਮੀਡੀਆ ਤੇ ਇੱਕਦਮ ਸਾਰੇ ਪਾਸੇ ਪੂਰਾ ਭੁਚਾਲ ਆ ਗਿਆ ਤੇ ਨਾਲ ਹੀ ਜਿਹੜਾ ਹੈਗਾ Raja ਵੜਿੰਗ ਨੇ ਟਵੀਟ ਕਰ ਦਿੱਤਾ, ਕਾਂਗਰਸ ਦੇ ਪ੍ਰਧਾਨ ਜਿਹੜੇ ਹੈਗੇ ਆ ਪੰਜਾਬ ਦੇ, ਤੇ ਉਹਨਾਂ ਨੇ ਟਵੀਟ ਕਰਤਾ ਤੇ ਉਧਰੋਂ ਉਹ ਜਿਹੜਾ ਹੈਗਾ ਭਾਵੇਂ ਕਿ ਸੁਨੀਲ ਜਾਖੜ ਨੇ ਕੁਝ ਵੀ ਨਹੀਂ ਬੋਲੇ, ਕਿਉਂਕਿ ਸੁਨੀਲ ਜਾਖੜ ਸਾਰਿਆਂ ਨੂੰ ਕਿਆਸਾਂ ਅਰਾਈਆਂ ਤਾਂ ਇਹੀ ਲਾਈਆਂ ਜਾ ਰਹੀਆਂ ਸੀ, ਕਿਉਂਕਿ ਸੁਨੀਲ ਜਾਖੜ ਜਦੋਂ ਦਾ ਰਵਨੀਤ ਬਿੱਟੂ ਨੂੰ ਬਣਾਇਆ ਗਿਆ ਕੇਂਦਰੀ ਮੰਤਰੀ, ਭਾਵੇਂ ਉਹ ਹਾਰ ਗਏ ਸੀ, ਤਾਂ ਉਦੋਂ ਦੇ ਚੁੱਪ-ਚੁੱਪ ਰਹਿ ਰਹੇ ਨੇ, ਕਿਉਂਕਿ ਉਹ ਕਹਿੰਦੇ ਸੀ, ਇਹ ਉਹਨਾਂ ਦਾ ਦਾਅਵਾ ਸੀ ਵੀ ਉਹ ਪੰਜਾਬ ਪ੍ਰਦੇਸ਼ ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ ਬਣੇ ਆ ਤਾਂ ਜਿਹੜਾ ਵੋਟ ਰੇਸ਼ੋ ਆ ਭਾਰਤੀ ਜਨਤਾ ਪਾਰਟੀ ਦਾ, ਕੱਲਿਆ ਭਾਰਤੀ ਜਨਤਾ ਪਾਰਟੀ ਲੋਕ ਸਭਾ ਚੋਣਾਂ ਲੜੀ ਆ, ਉਹਦਾ ਕਿ ਅਕਾਲੀ ਦਲ ਨੂੰ ਥੋੜਾ ਜਿਹਾ ਘਟਿਆ, ਅਕਾਲੀ ਦਲ ਦਾ ਵੀ ਘੱਟ ਸੀ ਉਦੋਂ, ਯਾਨੀ ਕਿ 18% ਤੋਂ ਉੱਪਰ ਜਿਹੜਾ ਹੈਗਾ 18.5% ਵੋਟ ਫੀਸਦੀ ਜਿਹੜਾ ਹੈਗਾ ਵੋਟ ਬੈਂਕ ਰਿਹਾ ਉਹਨਾਂ ਦਾ। ਤੇ ਉਹ ਚਾਹੁੰਦੇ ਸੀ ਵੀ ਨਾਮ ਮੈਨੂੰ ਮਿਲੇ, ਪਰ ਨਾਮ ਤਾਂ ਲਾਟਰੀ ਨਿਕਲ ਗਈ ਰਵਨੀਤ ਬਿੱਟੂ ਦੀ, ਕਿਉਂਕਿ ਰਵਨੀਤ ਬਿੱਟੂ ਦਾ ਵੀ ਪਿਛੋਕੜ ਕਾਂਗਰਸ ਨਾਲ ਜੁੜਿਆ ਰਿਹਾ, ਉਹ ਵੀ ਉਧਰੋਂ ਆਏ ਨੇ ਕਾਂਗਰਸ ਵੱਲੋਂ ਭਾਰਤੀ ਜਨਤਾ ਪਾਰਟੀ ਦੇ ਵਿੱਚ। ਪਰ ਉਹਦੇ ਨਾਲ ਜਿਹੜਾ ਹੈਗਾ ਉਹ ਬੁੱਝੇ ਬੁੱਝੇ ਜਿਹੜੇ ਹੈਗੇ ਉਸ ਸਮੇਂ ਦੇ ਰਹਿੰਦੇ ਸੀ, ਪਰ ਲੋਕਾਂ ਨੇ ਸੱਚ ਬਹੁਤ ਸਾਰਿਆਂ ਨੇ ਮੰਨ ਲਿਆ, ਟਵੀਟ ਚੱਲ ਪਏ ਵੀ ਸੱਚਮੁੱਚ ਅਸਤੀਫਾ ਦੇ ਦਿੱਤਾ ਹੋਊਗਾ, ਕਿਉਂਕਿ ਸੱਚਮੁੱਚ ਹੀ ਜੇ ਦੇਖਿਆ ਜਾਵੇ, ਸੁਨੀਲ ਜਾਖੜ ਨੇ ਜਿਹੜੀ ਪੂਰੀਆਂ ਸਿਆਸੀ ਸਰਗਰਮੀਆਂ ਸੀ ਉਹ ਬਿਲਕੁਲ ਘਟਾ ਦਿੱਤੀਆਂ ਹੋਈਆਂ। ਉਹ ਕਿਤੇ ਰੈਲੀਆਂ ਨਹੀਂ ਵੱਡੀਆਂ ਕਰ ਰਹੇ, ਕਦੇ ਕੋਈ ਕਾਨਫਰੰਸਾਂ ਨਹੀਂ ਕਰ ਰਹੇ, ਕਦੇ ਕੋਈ ਭਗਵੰਤ ਮਾਨ ਮੁੱਖ ਮੰਤਰੀ ਦੇ ਜਿਹੜਾ ਬਿਆਨ ਦਾ, ਜਿਹੜੀ ਸੱਤਾਧਾਰੀ ਧਿਰ ਆ, ਉਹਦਾ ਕੋਈ ਜਵਾਬ ਨਹੀਂ ਦਿੰਦੇ ਨਜ਼ਰ ਆ ਰਹੇ। ਪਰ ਉਹਦੇ ਨਾਲ ਜਿਹੜਾ ਹੈਗਾ ਕਿਤੇ ਨਾ ਕਿਤੇ ਦਾਲ 'ਚ ਤਾਂ ਕੁਝ ਕਾਲਾ ਸੀ। ਪਰ ਅਨਿਲ ਸਰੀਨ ਜਿਹੜੇ ਭਾਜਪਾ ਦੇ ਜਨਰਲ ਸੈਕਟਰੀ ਆ ਸਟੇਟ ਦੇ, ਸੂਬੇ ਦੇ, ਪੰਜਾਬ ਦੇ, ਉਹਨਾਂ ਨੇ ਸਪਸ਼ਟ ਕਰ ਦਿੱਤਾ ਵੀ ਅਜਿਹੀਆਂ ਸਾਰੀਆਂ ਅਫਵਾਹਾਂ ਨੇ। ਸਾਡੇ ਪ੍ਰਧਾਨ ਜਿਹੜੇ ਹੈਗੇ ਆ ਠੀਕ ਠਾਕ ਨੇ, ਉਹ ਬਿਲਕੁਲ ਸਾਡੇ ਪ੍ਰਧਾਨ ਨੇ, ਭਾਰਤੀ ਜਨਤਾ ਪਾਰਟੀ ਦੇ ਸੂਬਾ ਪ੍ਰਧਾਨ ਨੇ ਸੁਨੀਲ ਜਾਖੜ ਜੀ। ਪਰ ਉਹਨਾਂ ਨੇ Raja ਵੜਿੰਗ ਤੇ ਤੰਜ ਕੱਸਿਆ ਵੀ ਤੁਹਾਡੀਆਂ ਖਬਰਾਂ ਜ਼ਰੂਰ ਚੱਲ ਰਹੀਆਂ ਨੇ, ਅਫਵਾਹਾਂ ਚੱਲ ਰਹੀਆਂ ਨੇ ਵੀ ਤੁਹਾਡੀ ਪ੍ਰਧਾਨਗੀ ਖੁੱਸਣ ਵਾਲੀ ਆ, ਇਹ ਚੱਲ ਰਹੀਆਂ, ਉਹਨਾਂ ਜਾਣੀ ਕਿ ਇਸ ਤਰ੍ਹਾਂ ਦਾ ਜਵਾਬ ਦਿੱਤਾ।
ਚਲੋ, ਇਹ ਤਾਂ ਭਵਿੱਖ ਦੀ ਕੁੱਖ ਦੇ ਵਿੱਚ ਆ ਕੀ ਕੀ ਹੋਣਾ, ਕਿਉਂਕਿ ਪਿਛਲੇ ਕੁਝ ਦਿਨਾਂ ਦੀਆਂ ਮੀਟਿੰਗਾਂ 'ਚ ਵੀ ਸੁਨੀਲ ਜਾਖੜ ਸਾਹਿਬ ਨਜ਼ਰ ਨਹੀਂ ਆ ਰਹੇ ਸੀ, ਨਾਖੁਸ਼ ਦੱਸੇ ਜਾ ਰਹੇ ਨੇ, ਜਾਂ ਕੀ ਵਜ੍ਹਾ, ਉਹ ਤਾਂ ਜਗ ਜ਼ਾਹਿਰ ਉਹ ਆਪੇ ਕਹਿਣਗੇ।
ਜੀ, ਜੀ।
ਖੈਰ, ਦੂਜੇ ਪਾਸੇ ਸਿਹਤ ਕਿੱਦਾਂ ਦੀ ਆ ਹੁਣ ਸੀਐਮ ਮਾਨ ਸਾਹਿਬ ਦੀ, ਕਿਉਂਕਿ Mohali ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਉਹ ਦਾਖਲ ਨੇ ਤੇ ਟੈਸਟ ਵੀ ਹੋਣੇ ਸੀ ਉਹਨਾਂ ਦੇ।
ਜੀ ਜੀ, ਮੁੱਖ ਮੰਤਰੀ ਭਗਵੰਤ ਮਾਨ ਜਿਹੜੇ ਹੈਗੇ ਆ, ਕਿਉਂਕਿ ਮੁੱਖ ਮੰਤਰੀ ਭਗਵੰਤ ਮਾਨ ਫੋਰਟਿਸ ਹਸਪਤਾਲ ਜਿਹੜੇ ਹੈਗੇ ਆ ਦਾਖਲ ਆ ਕੱਲ੍ਹ ਦੇ, ਤੇ ਕਿਉਂਕਿ ਉਹਨਾਂ ਨੂੰ ਚੱਕਰ ਆ ਜਿਹੜੇ ਬਲੱਡ ਪ੍ਰੈਸ਼ਰ ਦੀ ਬਕਾਇਦਾ ਸ਼ਿਕਾਇਤ ਦੱਸੀ ਗਈ ਸੀ। ਭਾਵੇਂ ਕਿ ਭਾਰਤ ਪਾਰਟੀ ਦੇ ਜਿਹੜੀ ਹੈਗੀ ਆ ਸਰਕਾਰ ਵੱਲੋਂ ਵੀ ਜਾਰੀ ਹੋਇਆ ਵਾ ਉਹਨਾਂ ਦਾ ਹੈਲਥ ਦਾ ਜਿਹੜਾ ਹੈਗਾ ਵੀ ਉਹ ਠੀਕ ਠਾਕ ਨੇ, ਉਹਨਾਂ ਦੇ ਟੈਸਟ ਬਾਕੀ ਆ, ਰਾਤ ਵੀ ਰਹੇ ਨੇ, ਹੋ ਸਕਦਾ ਅੱਜ ਸ਼ਾਮ ਤੱਕ ਜਿਹੜਾ ਹੈਗਾ ਛੁੱਟੀ ਮਿਲ ਜਾਵੇ। ਪਰ ਉਹਨਾਂ ਲਈ ਵੀ ਅਫਵਾਹਾਂ ਦਾ ਬਾਜ਼ਾਰ ਗਰਮ ਸੀਗਾ। ਭਾਵੇਂ ਕਿ ਉਹਨਾਂ ਦੇ ਸਿਆਸੀ ਵਿਰੋਧੀ ਬਿਕਰਮਜੀਤ ਮਜੀਠੀਆ ਤੰਜ ਕੱਸਦੇ ਨਜ਼ਰ ਆਏ ਨੇ ਤੇ ਉਹਨਾਂ ਦਾ ਸਿਹਤ ਬੁਲੇਟਿਨ ਵੀ ਜਾਰੀ ਕਰਦੇ ਰਹੇ ਨੇ। ਭਾਵੇਂ ਕਿ ਉਹ ਉਹਨਾਂ ਦੇ ਰਵਾਇਤੀ ਵਿਰੋਧੀ ਆ, ਉਹਨਾਂ ਦਾ ਸੁਭਾਅ ਆ ਜਿਹੜਾ ਹੈਗਾ ਉਹ ਉਹਨਾਂ ਨੂੰ ਜਿਹੜਾ ਨਿਸ਼ਾਨਾ ਬਣਾਉਣਾ, ਪਰ ਮੁੱਖ ਮੰਤਰੀ ਭਗਵੰਤ ਮਾਨ ਜਿਹੜੇ ਹੈਗੇ ਆ ਉਹ ਪਰਵਾਹ ਵੀ ਨਹੀਂ ਕਰਦੇ। ਉਹ ਜਵਾਬ ਜਿਹੜਾ ਹੈਗਾ ਮੁੱਖ ਮੰਤਰੀ ਭਗਵੰਤ ਮਾਨ ਜਿਉਂ ਹੀ ਛੁੱਟੀ ਮਿਲਦੀ ਆ, ਲੱਗਦਾ ਪਹਿਲਾਂ ਮੈਨੂੰ ਵੀ ਬਿਕਰਮ ਮਜੀਠੀਆ ਦਾ ਜ਼ਰੂਰ ਜਿਹੜਾ ਉਹ ਜਵਾਬ ਦੇਣਗੇ। ਤੇ ਹੁਣ ਜਿਹੜਾ ਹੈਗਾ ਭਾਵੇਂ ਕਿ ਕੰਮ ਆਮ ਵਾਂਗ ਚੱਲ ਰਿਹਾ ਵਾ, ਇਹਦੇ ਨਾਲ ਕੋਈ ਰੁਕਾਵਟ ਨਹੀਂ ਹੈਗੀ। ਮੁੱਖ ਮੰਤਰੀ ਜਿਹੜੇ ਹੈਗੇ ਆ ਉਹਨਾਂ ਦੇ ਜਿਹੜੀ ਆ ਕਾਫੀ ਕਹਿੰਦੇ ਲੰਬੇ ਸੀਗੇ ਟੈਸਟ, ਉਹ ਜ਼ਰੂਰੀ ਆ, ਰੈਸਟ ਵੀ ਜ਼ਰੂਰੀ ਸੀ। ਇੱਕ ਸੂਬੇ ਨੂੰ ਚਲਾਉਣਾ ਇੱਕ ਕਾਫੀ ਜਿਹੜਾ ਹੈਗਾ ਕੋਈ ਖਾਲਾ ਜੀ ਦਾ ਖੇਡ ਨਹੀਂ, ਔਰ ਹਰ ਇੱਕ ਗੱਲਾਂ ਟਿਪਸ ਤੇ ਰੱਖਣੀਆਂ। ਇਹ ਹੈਗਾ ਮੁੱਖ ਮੰਤਰੀ ਦੇ, ਕੋਈ ਪੜ੍ਹ ਕੇ ਨਹੀਂ ਦੇਖਦਾ, ਆਪਾਂ ਦੇਖਦੇ ਹੀ ਆ ਸੁਨੀਲ ਜੀ ਵੀ ਪੜ੍ਹ ਕੇ ਉਹ ਮੁੱਖ ਮੰਤਰੀ ਜਿਹੜਾ ਹੈਗਾ ਭਾਸ਼ਣ ਦਿੰਦੇ ਨੇ ਵੀ ਉਹਨਾਂ ਨੂੰ ਤਿਆਰ ਕੀਤਾ ਕਰਾਇਆ ਮਿਲ ਜਾਂਦਾ। ਪਰ ਇਹ ਮੈਂ ਪਹਿਲੀ ਵਾਰ ਦੇਖਦਾ ਜਿਹੜੇ ਮੁੱਖ ਮੰਤਰੀ ਭਗਵੰਤ ਮਾਨ ਹਰ ਜਿਹੜਾ ਫੀਲਡ ਦੇ ਵਿੱਚ ਕੋਈ ਵੀ, ਚਾਹੇ ਸਪੋਰਟਸ ਦਾ ਹੋਵੇ, ਚਾਹੇ ਕ੍ਰਾਈਮ ਦਾ ਹੋਵੇ, ਤੇ ਨਾਲ ਚਾਹੇ ਐਨਵਾਇਰਮੈਂਟ ਦਾ ਹੋਵੇ ਤੇ ਨਾਲ ਹੀ ਕਲਚਰ ਦਾ ਹੋਵੇ, ਉਹਨਾਂ ਨੂੰ ਜਿਹੜਾ ਹੈਗਾ ਹਰੇਕ ਗੱਲ ਜਿਹੜਾ ਹੁੰਦਾ ਜ਼ਬਾਨੀ ਯਾਦ ਹੁੰਦੀ ਆ ਤੇ ਉਹ ਬਕਾਇਦਾ ਤੌਰ ਤੇ ਉਹ ਦੱਸਦੇ ਨੇ।
ਅੱਛਾ, ਦੂਜੇ ਪਾਸੇ ਸਿੱਧੀ ਜਿਹੀ ਗੱਲ ਕਹੂੰਗਾ, ਕਿਉਂਕਿ ਜਿੱਥੇ ਤੁਸੀਂ ਥੱਕਣ ਵਾਲੀ ਗੱਲ ਸੀਐਮ ਸਾਹਿਬ ਬਾਰੇ ਦੱਸੀ, ਉਹ ਕਿਤੇ ਨਾ ਕਿਤੇ ਜੱਗ ਜ਼ਾਹਿਰ ਹੈ, ਕਿਉਂਕਿ ਇੱਕ ਪਾਸੇ ਪੰਜਾਬ ਕੈਬਨਿਟ ਦੇ ਵਿੱਚ ਫੇਰ ਬਦਲ ਹੋਇਆ, ਕਈ ਹੋਰ ਜ਼ਿੰਮੇਵਾਰੀਆਂ ਨੇ, ਕਈ ਥਾਵਾਂ ਤੇ ਉਹ ਨਵੇਂ ਕੰਮਾਂ ਦੀ ਸ਼ੁਰੂਆਤ ਕਰ ਰਹੇ ਨੇ, ਦੂਜੇ ਪਾਸੇ ਹਰਿਆਣਾ ਦੇ ਵਿੱਚ ਚੋਣਾਂ ਨੇ, ਉੱਥੇ ਵੀ ਉਹ ਲਗਾਤਾਰ ਮਸਰੂਫ ਨੇ। ਇੱਕ ਹੋਰ ਜਿਹੜੀ ਵੱਡੀ ਗੱਲ ਆ, ਚੋਣਾਂ ਤੋਂ ਮੈਨੂੰ ਯਾਦ ਆਈ, ਤੇ ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਹੋਣ ਵਾਲੀਆਂ ਨੇ, ਤੇ ਉਸ ਦੇ ਵਿੱਚ ਹੁਣ ਤੱਕ ਅੱਜ ਪਹਿਲਾ ਨਾਮਜ਼ਦਗੀ ਦਾ ਦਿਨ ਸੀ, ਕੀ ਕੁਛ ਜਿਹੜੀ ਆ ਚੋਣ ਕਮਿਸ਼ਨ ਵੱਲੋਂ ਹਿਦਾਇਤਾਂ ਦਿੱਤੀਆਂ ਗਈਆਂ ਨੇ, ਇੱਕ ਵਾਰ ਮੋਟੇ ਤੌਰ ਤੋਂ ਮੁੜ ਤੋਂ ਦੱਸ ਦਿਓ ਜਟਪੁਰੀ ਸਾਹਿਬ।
ਜੀ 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 ਸੁਨੀਲ ਜੀ, ਜਿਹੜੀਆਂ ਹੈਗੀਆਂ ਪੰਚਾਇਤੀ ਚੋਣਾਂ, ਜਿਹੜੀਆਂ ਕਿ ਬੜੀ ਛੇਤੀ ਹੀ ਹੋ ਰਹੀਆਂ ਨੇ। ਪਹਿਲਾਂ ਆਸ ਸੀ ਵੀ ਸ਼ਾਇਦ 40 ਦਿਨ ਦੀ ਪ੍ਰਕਿਰਿਆ ਹੋਏਗੀ ਇਲੈਕਸ਼ਨ ਕਮਿਸ਼ਨ ਦੀ। ਪੰਜਾਬ ਰਾਜ ਇਲੈਕਸ਼ਨ ਕਮਿਸ਼ਨ ਰਾਜ ਕਮਲ ਚੌਧਰੀ ਨੇ ਪ੍ਰੈਸ ਕਾਨਫਰੰਸ ਕਰਕੇ ਹੈਰਾਨ ਕਰ ਦਿੱਤਾ ਵੀ ਇੱਕ ਤਾਂ ਸਭ ਤੋਂ ਪਹਿਲਾਂ ਵੱਡੀ ਗੱਲ ਇਹ ਹੈ ਜੀ ਵੀ ਜਿਹੜੀਆਂ ਪੰਚਾਇਤੀ ਚੋਣਾਂ ਹੋਣ ਜਾ ਰਹੀਆਂ, ਇਸ ਵਿੱਚ ਸਰਕਾਰੀ ਮਸ਼ੀਨਰੀ ਜਿਹੜੀ ਡਿਵੈਲਪਮੈਂਟ ਤੇ ਲੱਗੀ ਹੁੰਦੀ ਸੀ ਕੰਮਾਂ ਤੇ, ਉਹ ਜਾਮ ਨਹੀਂ ਹੋਵੇਗੀ। ਪਹਿਲਾਂ ਜਦੋਂ ਚੋਣ ਜਾਬਤਾ ਲੱਗ ਜਾਂਦਾ ਸੀ, ਅਨਾਉਂਸ ਹੋ ਜਾਂਦੀਆਂ ਸੀ ਇਲੈਕਸ਼ਨਾਂ, ਉਸ ਸਮੇਂ ਸਾਰੇ ਸਰਕਾਰੀ ਕੰਮ ਬੰਦ ਹੋ ਜਾਂਦੇ ਸਨ, ਕਿਉਂਕਿ ਇਹਨਾਂ ਦਾ ਜਿਹਦੇ ਨਾਲ ਪੰਜਾਬ ਦਾ, ਦੇਖੋ, ਪੰਚਾਇਤੀ ਚੋਣਾਂ ਤਾਂ ਹੋਣੀਆਂ, ਸਰਪੰਚ ਕਿਸੇ ਨੇ ਬਣਨਾ, ਪੰਚ ਕਿਸੇ ਨੇ ਬਣਨਾ, ਪਰ ਸਾਰੇ ਕੰਮ ਸਰਕਾਰ ਦੇ ਲੋਕਾਂ ਦੇ ਠੱਪ ਹੋ ਜਾਂਦੇ ਸੀ। ਪਰ ਇਸ ਵਾਰ ਨਹੀਂ ਇਹ ਜਿਹੜਾ ਹੋਣ ਜਾ ਰਿਹਾ, ਕਿਉਂਕਿ ਹੁਣ ਇਹ ਸਿਰਫ ਠੱਪ ਉਹ ਹੋਣਗੇ, ਡਿਵੈਲਪਮੈਂਟ ਨਹੀਂ ਜਿਹੜੀ ਪਿੰਡਾਂ ਦੀ ਜਿਹੜੀ ਗ੍ਰਾਂਟਾਂ ਗਰੂੰਟਾਂ ਆਈਆਂ ਜਾਂ ਲੱਗੀਆਂ, ਕਿਉਂਕਿ ਉਹ ਤਾਂ ਪਹਿਲਾਂ ਹੀ ਪੰਚਾਇਤਾਂ ਭੰਗ ਆ, ਉੱਥੇ ਕਿਹਨੇ ਲਾਉਣੀਆਂ ਨੇ? ਇਸ ਕਰਕੇ ਜਿਹੜਾ ਹੈਗਾ ਹੁਣ ਇਹਦਾ ਕਾਰਨ ਇਹ ਆ ਵੀ ਮੁੱਖ ਮੰਤਰੀ ਭਗਵੰਤ ਮਾਨ ਨੇ, ਉਹਦੀ ਸਰਕਾਰ ਨੇ ਪੰਜਾਬ ਵਿਧਾਨ ਸਭਾ ਦੇ ਵਿੱਚ ਮਤਾ ਲਿਆਂਦਾ ਵਾ, ਜਿਹੜਾ ਸਿਆਸੀ ਤੌਰ ਤੇ ਲੜਨ ਤੇ ਪੂਰਾ ਬਿੱਲ ਲਿਆਂਦਾ, ਜਿਹੜਾ ਬਿੱਲ ਲਿਆ ਕੇ ਉਹ ਨੂੰ ਪਾਸ ਕਰ ਦਿੱਤਾ ਵੀ ਜਿਹੜੀ ਪੰਚਾਇਤੀ ਚੋਣਾਂ ਸਿਆਸੀ ਸਿੰਬਲ ਤੇ, ਚੋਣ ਨਿਸ਼ਾਨ ਤੇ ਨਹੀਂ ਲੜੀਆਂ ਜਾਣਗੀਆਂ, ਸਿਆਸੀ ਪਾਰਟੀਆਂ ਨਹੀਂ ਚੋਣ ਨਿਸ਼ਾਨਾਂ ਤੇ ਲੜਨਗੀਆਂ, ਕਿਉਂਕਿ ਭਾਵੇਂ ਹੁਣ ਤੱਕ ਕਦੇ ਵੀ ਸਿਆਸੀ ਇਲੈਕਸ਼ਨ ਸਿੰਬਲ ਤੇ ਚੋਣ ਨਹੀਂ ਹੋਈ। ਪਰ ਉਹਦੇ ਨਾਲ ਜੇਕਰ ਸਿਆਸੀ ਚੋਣ ਨਿਸ਼ਾਨ ਤੇ ਚੋਣ ਦਾ ਇਹ ਰਹਿੰਦਾ ਆਪਣਾ ਕਾਨੂੰਨ ਰਹਿੰਦਾ, ਭਾਵੇਂ ਆਜ਼ਾਦ ਲੜਦੇ ਨੇ, ਪਰ ਸਰਕਾਰੀ ਮਸ਼ੀਨਰੀ ਜਾਮ ਹੋਣੀ ਹੋਣੀ ਸੀ, ਆਟੋਮੈਟਿਕ ਕੰਮ ਨਹੀਂ ਹੋਣੇ ਸੀਗੇ। ਇਸ ਕਰਕੇ ਜਿਹੜਾ ਉਹ ਬਿੱਲ ਲਿਆਂਦਾ ਗਿਆ, ਬਿੱਲ ਲਿਆਉਣ ਤੋਂ ਬਾਅਦ ਵਿੱਚ ਹੁਣ ਸਰਕਾਰ ਇਲੈਕਸ਼ਨ ਨਹੀਂ ਲੜ ਰਹੀ, ਜਿਹੜੀ ਸੱਤਾਧਾਰੀ ਧਿਰ ਆ ਹੁਣ, ਕਿਉਂਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਤਾਂ ਪਹਿਲਾਂ ਹੀ ਕਹਿਤਾ ਵੀ ਦੇਖੋ ਪਿੰਡਾਂ ਦੇ ਵਿੱਚ ਜਿਹੜੇ ਵੀ ਉਹਨਾਂ ਨੇ ਕਿਹਾ ਵੀ ਸਰਪੰਚ ਇੱਕ ਪੰਚ ਪ੍ਰਧਾਨੀ ਹੁੰਦੀ ਆ, ਪੰਚ ਪ੍ਰਧਾਨੀ ਹੁੰਦੀ ਸੀ ਜਿਹੜੀ ਕਿ ਜਿਹਦਾ ਫੈਸਲਾ ਲੋਕਾਂ ਨੂੰ ਪ੍ਰਵਾਨ ਹੁੰਦਾ ਸੀ, ਉੱਥੋਂ ਦੇ ਨਾਗਰਿਕਾਂ ਨੂੰ। ਪੰਚ ਦਾ ਜਿਹੜਾ ਪੰਚ ਪ੍ਰਧਾਨੀ ਦਾ ਰੂਪ, ਜਿਹੜਾ ਸਰਪੰਚੀ ਦਾ ਰੂਪ ਆ, ਪੰਚਾਇਤ ਦਾ ਰੂਪ ਆ, ਬਹੁਤ ਵੱਡਾ ਵਾ ਇਤਿਹਾਸਕ ਤੌਰ ਤੇ, ਕਿਉਂਕਿ ਪੰਚਾਇਤ ਦਾ ਫੈਸਲਾ ਜਿਹੜਾ ਹੁੰਦਾ ਵਾ, ਉਹਨੂੰ ਅਦਾਲਤਾਂ ਵੀ ਨਹੀਂ ਪਲਟ ਸਕਦੀਆਂ। ਪਰ ਹੁਣ ਜਿਹੜੀ ਪੰਚਾਇਤ ਆ, ਉਹ ਇਸ ਤਰ੍ਹਾਂ ਦੀਆਂ ਬਣਾਤਾ ਪਿਛਲੀਆਂ ਸਰਕਾਰਾਂ ਨੇ ਚਿਹਰਾ ਮੋਹਰਾ, 40-40 ਲੱਖ ਰੁਪਈਆ ਖਰਚਦਾ ਇੱਕ ਸਰਪੰਚੀ ਲੈਣ ਲਈ। ਉਹ ਫਿਰ ਕਰਪਸ਼ਨ ਕਿਉਂ ਨਹੀਂ ਕਰੇਗਾ?
ਉਹ ਆਪਣਾ 40 ਲੱਖ ਰੁਪਈਆ ਵੀ ਪੂਰਾ ਕਰੇਗਾ ਔਰ ਉੱਪਰੋਂ ਕਮਾਈ ਵੀ ਕਰੇਗਾ, ਗ੍ਰਾਂਟਾਂ ਦੇ ਵਿੱਚੋਂ ਘਪਲੇਬਾਜ਼ੀ ਕਰੇਗਾ। ਉਹਨਾਂ ਨੇ ਕਿਹਾ ਹੈ ਇਸ ਕਰਕੇ ਵੀ ਅਸੀਂ ਜਿਹੜੀ ਹੈਗੀ ਆ ਕੋਈ ਵੀ ਵਧੀਆ ਬੰਦੇ ਨੂੰ, ਉਹਨਾਂ ਨੇ ਕਿਹਾ ਸਭ ਤੋਂ ਪਹਿਲਾਂ ਸਰਬਸੰਮਤੀ ਬਣਾਓ, ਜੇ ਚੁਣਨਾ ਵਾ ਤੇ ਵਧੀਆ ਬੰਦੇ ਚੁਣ ਕੇ ਲੈ ਕੇ ਆਓ ਤੇ ਅਸੀਂ ਗ੍ਰਾਂਟਾਂ ਦੇਵਾਂਗੇ, ਪਿੰਡਾਂ ਦੀ ਡਿਵੈਲਪਮੈਂਟ ਕਰਾਵਾਂਗੇ। ਕਿਉਂਕਿ ਹੁਣ ਜਿਹੜੀ ਆਪਾਂ ਤੁਸੀਂ ਗੱਲ ਦੱਸਿਆ ਸੀ, ਇਹ ਪ੍ਰਕਿਰਿਆ ਹੈਗੀ ਆ ਪਿੰਡ ਜਿਹੜੀ ਪੰਜਾਬ ਦੇ ਵਿੱਚ ਲਗਭਗ ਇਹ ਜਿਹੜੀ ਚੋਣ ਕਮਿਸ਼ਨ ਵੱਲੋਂ ਜਾਰੀ ਕੀਤਾ ਗਿਆ ਅੰਕੜਾ ਵਾ, 1 ਕਰੋੜ 33 ਲੱਖ 97,922 ਵੋਟਰ ਨੇ ਪੰਚਾਇਤੀ ਚੋਣਾਂ ਦੇ ਵਿੱਚ। 13,237 ਸਰਪੰਚਾਂ ਲਈ, ਜਿਹੜੇ ਪਿੰਡਾਂ ਦੇ ਸਰਪੰਚਾਂ ਲਈ ਵੋਟਾਂ ਜਿਹੜੀਆਂ ਹੋਣੀਆਂ ਨੇ ਤੇ ਜਿਹੜੇ ਚੋਣ ਮੈਦਾਨ ਦੇ ਵਿੱਚ ਹੋਣੇ ਨੇ, ਤੇ 83,437 ਪੰਚਾਂ ਲਈ, ਭਾਵੇਂ ਪੰਚ ਦੋ ਦੋ ਚਾਰ ਚਾਰ ਵੀ ਖੜ੍ਹਦੇ ਆ, ਸਰਪੰਚ ਵੀ ਦੋ ਦੋ ਚਾਰ ਚਾਰ ਖੜ੍ਹਦੇ ਆ, ਪਰ ਸੀਟਾਂ ਇੰਨੀਆਂ ਨੇ। ਪਰ ਉਹਦੇ ਲਈ ਜਿਹੜੀਆਂ ਚੋਣਾਂ ਹੋਣੀਆਂ ਨੇ ਤੇ ਇਹਦੇ ਵਿੱਚ ਸਰਪੰਚ ਦੇ ਖਰਚੇ ਦੀ ਵੀ ਹੱਦ ਜਿਹੜੀ ਹੈਗੀ ਆ ਸਪਸ਼ਟ ਬੰਨ੍ਹੀ ਗਈ ਆ। ਸਰਪੰਚ ਦਾ ਖਰਚਾ ਜਿਹੜਾ 40,000 ਤੱਕ ਖਰਚ ਕਰ ਸਕੂਗਾ ਤੇ 20,000 ਤੱਕ ਪੰਚ ਖਰਚ ਕਰ ਸਕੂਗਾ ਆਪਣੇ ਜਿਹੜਾ ਚੋਣ ਦਾ ਪ੍ਰਚਾਰ ਦਾ।
ਪ੍ਰਚਾਰ ਦੇ ਲਈ।
27 ਜਿਹੜਾ ਅੱਜ ਤੋਂ ਜਿਹੜਾ ਹੈਗਾ ਚੋਣ ਜਾਂ ਨਾਮਜ਼ਦਗੀਆਂ ਸ਼ੁਰੂ ਨੇ ਜੀ, ਸੁਨੀਲ ਜੀ, ਤੇ 4 ਅਕਤੂਬਰ ਤੱਕ ਚੱਲਣੀਆਂ ਨੇ ਤੇ 28 ਦੀ ਛੁੱਟੀ ਹੋਣੀ ਆ ਤੇ 5 ਅਕਤੂਬਰ ਨੂੰ ਪੜਤਾਲ ਆ ਜਿਹੜੀ ਹੈਗੀ ਆ, ਪੜਤਾਲ ਆ 5 ਅਕਤੂਬਰ ਨੂੰ ਨੋਮੀਨੇਸ਼ਨ ਦੀ। ਤੇ ਇਹਦੇ ਵਿੱਚ ਪੜਤਾਲ ਤੋਂ ਬਾਅਦ ਦੇ ਵਿੱਚ ਫਿਰ ਚੋਣ ਨਿਸ਼ਾਨ ਮਿਲ ਜਾਣੇ ਆ। ਚੋਣ ਨਿਸ਼ਾਨ ਵੀ ਉਹ ਹੁਣ ਪਹਿਲਾਂ ਵਾਂਗ ਹੀ ਨਹੀਂ, ਜਿਹੜੇ ਚੋਣ ਨਿਸ਼ਾਨ ਵੀ ਸੋਧੇ ਗਏ ਆ। ਤੇ ਇਹਦੇ ਵਿੱਚ ਤੇ ਨਾਮਜ਼ਦਗੀ ਪੱਤਰ ਵਾਪਸ ਲੈਣ ਦੀ ਮਿਤੀ ਹੈਗੀ ਆ 7 ਅਕਤੂਬਰ। ਤੇ ਉਦੋਂ ਬਾਅਦ ਚ ਚੋਣ ਨਿਸ਼ਾਨ ਮਿਲ ਜਾਣੇ ਆ। ਤੇ ਫਿਰ ਹੈਗਾ 15 ਅਕਤੂਬਰ ਨੂੰ ਵੋਟਾਂ ਪੈਣੀਆਂ। ਸੁਨੀਲ ਜੀ, ਇਸ ਵਾਰ ਇਹਨਾਂ ਨੇ ਵੀ ਜਿਹੜੀ ਪੰਚਾਇਤੀ ਚੋਣਾਂ 'ਚ ਵੀ ਨੋਟਾ ਹੈ, ਜੇ ਕੋਈ ਕੈਂਡੀਡੇਟ ਪਸੰਦ ਨਹੀਂ ਤੁਹਾਨੂੰ, ਉਹ ਨੋਟਾ ਨੂੰ ਤੁਸੀਂ ਵੋਟ ਪਾ ਸਕਦੇ ਆ। ਹੁਣ ਇਹਦੇ ਵਿੱਚ ਸਭ ਤੋਂ ਵੱਡੀ ਗੱਲ ਆ ਵੀ ਪੰਚਾਇਤੀ ਚੋਣਾਂ ਜਿਹੜੀਆਂ ਹੁਣ ਇਸ ਵਾਰ ਵੱਖਰੇ ਢੰਗ ਨਾਲ ਹੋ ਰਹੀਆਂ ਨੇ, ਪਰ ਚੋਣ ਕਮਿਸ਼ਨ ਨੇ ਡਿਪਟੀ ਕਮਿਸ਼ਨਰਾਂ ਨੂੰ ਪੂਰੇ ਅਧਿਕਾਰ ਦੇ ਦਿੱਤੇ, ਕਿਉਂਕਿ ਡਿਸਟ੍ਰਿਕਟ ਰਿਟਰਨਿੰਗ ਅਫਸਰ ਨੇ, ਉਹਨਾਂ ਨੇ ਹੀ ਜਿੱਥੇ ਜਿੱਥੇ ਸੈਂਸਿਟਿਵ ਬੂਥ ਨੇ, ਉੱਥੇ ਉੱਥੇ ਫੋਰਸਸ ਤਾਇਨਾਤ ਕਰਨੀਆਂ ਨੇ। ਜਿੰਦੀਆਂ ਵਿਧਾਨ ਸਭਾ ਜਿਹੜੀਆਂ ਜਨਰਲ ਚੋਣਾਂ, ਉਹਨਾਂ ਦੇ ਨਾਲੋਂ ਫਰਕ ਆ ਇਹਨਾਂ ਚੋਣਾਂ ਦਾ, ਕਿਉਂਕਿ ਉੱਥੇ ਤਾਂ ਪੈਰਾਮਿਲਟਰੀ ਫੋਰਸਸ ਮੰਗਾਈਆਂ ਜਾਂਦੀਆਂ ਸੀ, ਬਾਹਰੋਂ ਫੋਰਸਸ ਆਉਂਦੀਆਂ ਸੀ। ਇੱਥੇ ਜਿਹੜੀ ਫੋਰਸਸ ਆ, ਪੰਜਾਬ ਪੁਲਿਸ ਹੀ ਲੱਗੇਗੀ, ਚਾਹੇ ਰਿਜ਼ਰਵ ਬਟਾਲੀਅਨ ਚੋਂ ਲੱਗੇ, ਉਹ ਡੀਸੀ ਜਿਹੜਾ ਹੈਗਾ ਤੈਅ ਕਰੇਗਾ ਕਿੱਥੇ ਜਿਹੜੀ ਹੈਗੀ ਆ ਕਿੰਨੀ ਜਿਹੜੀ ਫੋਰਸਸ ਤਾਇਨਾਤ ਕਰਵਾਉਣੀ ਆ। ਜੀ ਜੀ।
ਜੀ ਜੀ, ਚਲੋ ਜਟਪੁਰੀ ਸਾਹਿਬ, ਅੱਜ ਦੀ ਕੱਲੀ ਕੱਲੀ ਸਿਆਸੀ ਖਬਰ ਦਾ ਗਹਿਰਾਈ ਨਾਲ ਕੱਪੜਛਾਣ ਕਰਨ ਲਈ ਬਹੁਤ ਬਹੁਤ ਧੰਨਵਾਦ।
ਸਤਿ ਸ਼੍ਰੀ ਅਕਾਲ ਜੀ।